ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਤੇ ਵਾਹਿਗੁਰੂ ਜੀ ਅੱਗੇ ਅਰਦਾਸ ਕਰਦੀ ਹਾਂ ਕਿ ਜਿੰਨੇ ਵੀ ਭੈਣ ਭਰਾ ਇਸ ਵੀਡੀਓ ਨੂੰ ਦੇਖ ਰਹੇ ਨੇ, ਉਹਨਾਂ ਦੀ ਹਰ ਇੱਕ ਮਨੋਕਾਮਨਾ ਸੰਪੂਰਨ ਕਰਨਾ ਵਾਹਿਗੁਰੂ ਜੀ। ਅਤੇ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਸੱਚਖੰਡ ਨਿਵਾਸ ਜੋਤੀ ਜੋਤ ਸਮਾਉਣ ਦਾ ਮਨਾ ਰਹੇ ਹਾਂ, ਕਿਉਂਕਿ ਦੇਹ ਰੂਪ ਦੇ ਵਿੱਚ ਜਿੰਨੇ ਵੀ ਅਵਤਾਰ ਆਏ ਨੇ, ਜਿਹੜੇ ਵੀ ਯੁੱਗ ਦੇ ਵਿੱਚ ਆਏ ਨੇ, ਉਹਨਾਂ ਨੂੰ ਜਾਣਾ ਹੀ ਪਿਆ ਹੈਗਾ। ਆਉਣਾ ਕਿਉਂ ਪਿਆ ਸੀ ਤੇ ਜਾਣਾ ਕਿਉਂ ਪਿਆ, ਇਹ ਥੋੜ੍ਹੀਆਂ ਜਿਹੀਆਂ ਲੰਬੀਆਂ ਗੱਲਾਂ ਨੇਗੀਆਂ, ਕਿਉਂਕਿ ਆਉਣਾ ਉਹਨਾਂ ਨੂੰ ਤਾਂ ਪਿਆ ਸੀ, ਉਹ ਖੁਦ ਰੱਬ ਦਾ ਰੂਪ ਸੀਗੇ। ਜਿਵੇਂ ਕਿ ਹੁਣ ਆਪਣੇ ਕਲਯੁਗ ਦੇ ਅਵਤਾਰ ਆਪਣੇ ਦਸ ਗੁਰੂ ਸਾਹਿਬਾਨ ਹੋਏ ਨੇ, ਤੇ ਫਿਰ ਜਦੋਂ ਗੁਰੂ ਸਾਹਿਬ ਜੀ ਆਪਣਾ ਦੇਹ ਰੂਪ ਮਤਲਬ ਕਿ ਛੱਡ ਕੇ ਜਾ ਰਹੇ ਸੀਗੇ ਹਜੂਰ ਸਾਹਿਬ ਜੀ ਦੀ ਧਰਤੀ ਤੇ, ਫਿਰ ਸੰਗਤਾਂ ਨੇ ਇਕੱਠ ਦੇ ਵਿੱਚ ਬੈਠੇ ਸੀ ਤੇ ਉਹਨਾਂ ਨੇ ਗੁਰੂ ਸਾਹਿਬ ਜੀ ਨੂੰ ਬਚਨ ਕੀਤੇ। ਜਦੋਂ ਗੁਰੂ ਸਾਹਿਬ ਜੀ ਨੇ ਕਿਹਾ ਕਿ ਸਾਡਾ ਹੁਣ ਸੱਚਖੰਡ ਜਾਣ ਦਾ ਸਮਾਂ ਆ ਗਿਆ ਹੈਗਾ, ਤਾਂ ਗੁਰੂ ਸਾਹਿਬ ਜੀ ਨੂੰ ਸੰਗਤਾਂ ਸੀ ਜਿਹੜੀਆਂ ਉਹ ਰੋਣ ਲੱਗੀਆਂ ਤੇ ਉਹਨਾਂ ਨੇ ਪੁੱਛਿਆ ਕਿ ਗੁਰੂ ਸਾਹਿਬ ਜੀ, ਜਦੋਂ ਵੀ ਸਾਡੇ ਤੇ ਕੋਈ ਪੀੜਾ ਪੈਂਦੀ ਸੀ, ਜਦੋਂ ਵੀ ਸਾਨੂੰ ਕੋਈ ਦੁੱਖ ਹੁੰਦਾ, ਤਕਲੀਫ ਹੁੰਦੀ ਸੀਗੀ, ਤੇ ਅਸੀਂ ਤੁਹਾਡੇ ਕੋਲ ਆ ਕੇ ਅਸੀਂ ਉਸ ਚੀਜ਼ ਦਾ ਹੱਲ ਕਰਵਾ ਲੈਂਦੇ ਸੀ, ਉਸ ਚੀਜ਼ ਨੂੰ ਅਸੀਂ ਖਤਮ ਕਰਾ ਲੈਂਦੇ ਸੀ, ਪਰ ਹੁਣ ਤੁਸੀਂ ਦੇਹ ਰੂਪ ਦੇ ਵਿੱਚੋਂ ਚਲੇ ਜਾਵੋਗੇ ਤੇ ਅਸੀਂ ਕੀ ਕਰਾਂਗੇ, ਅਸੀਂ ਆਪਦੇ ਦੁੱਖ ਕਿਸ ਕੋਲ ਰੋਵਾਂਗੇ? ਉਸ ਟਾਈਮ ਗੁਰੂ ਸਾਹਿਬ ਜੀ ਨੇ ਸੰਗਤਾਂ ਨੂੰ ਸਮਝਾਇਆ ਕਿ ਤੁਸੀਂ ਫਿਕਰ ਨਾ ਕਰੋ, ਜੋ ਵੀ ਸਾਡੀ ਦਸ ਗੁਰੂ ਸਾਹਿਬਾਂ ਦੀ ਜੋਤ ਹੈ ਉਹ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਟਿਕਾ ਕੇ ਚੱਲੇ ਹਾਂ। ਤੁਹਾਡੇ ਮਨ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਦੁਵਿਧਾ, ਕੋਈ ਵੀ ਬੇਚੈਨੀ, ਕੋਈ ਵੀ ਦੁੱਖ ਤਕਲੀਫ ਹੋਵੇਗੀ, ਤਾਂ ਜਿਹੜਾ ਗੁਰਸਿੱਖ ਗੁਰੂ ਸਾਹਿਬ ਜੀ ਦੇ ਸਾਹਮਣੇ ਆ ਕੇ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਆਨੰਦ ਸਾਹਿਬ ਜੀ ਦਾ ਤੇ ਜਪਜੀ ਸਾਹਿਬ ਜੀ ਦਾ ਸੰਪੂਰਨ ਪਾਠ ਕਰਕੇ ਅਰਦਾਸ ਕਰੇਗਾ, ਉਸ ਦੀ ਹਰ ਮਨੋਕਾਮਨਾ ਸੰਪੂਰਨ ਹੋਵੇਗੀ। ਅੱਜ ਤੋਂ ਤੁਸੀਂ ਆਪਣੇ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਮੰਨਣਾ ਹੈ। ਤੁਸੀਂ ਇਹ ਨਹੀਂ ਸੋਚਣਾ ਵੀ ਸਿਰਫ ਇਹ ਇੱਕ ਬਾਣੀ ਹੈ ਲਿਖੀ ਹੋਈ ਹੈ, ਇੱਕ ਕਾਗਜ਼ ਦੇ ਮਤਲਬ ਕਿ ਆਪਾਂ ਕਹਿੰਦੇ ਵੀ ਪੰਨੇ ਨੇ, ਅੰਗ ਨੇ, ਪਰ ਗੁਰੂ ਸਾਹਿਬਾਂ ਜੀ ਨੇ ਕਿਹਾ ਸੀਗਾ ਕਿ ਇਹ ਸਾਡੇ ਸਰੀਰ ਦੇ ਅੰਗ ਨੇ, ਇਹਨਾਂ ਨੂੰ ਸ਼ੁੱਧ ਪੜ੍ਹੋਗੇ, ਸ਼ੁੱਧ ਉਚਾਰਨ ਕਰੋਗੇ ਤੇ ਭਰੋਸਾ ਰੱਖੋਗੇ ਤਾਂ ਤੁਹਾਡੀ ਹਰ ਮਨੋਕਾਮਨਾ ਸੰਪੂਰਨ ਹੋਵੇਗੀ। ਤੇ ਇਹ ਵੀ ਬਾਬਾ ਜੀ ਦੱਸਦੇ ਹੁੰਦੇ ਨੇ ਕਿ ਗੁਰਬਾਣੀ ਨੂੰ ਆਪਾਂ ਜੇ ਸ਼ੁੱਧ ਨਹੀਂ ਪੜ੍ਹਦੇ ਹਨਾ, ਆਪਾਂ ਗਲਤ ਪੜ੍ਹੀ ਜਾਂਦੇ ਆਂਗੇ, ਉਹਦੇ ਨਾਲ ਗੁਰੂ ਸਾਹਿਬਾਂ ਜੀ ਨੂੰ ਦੁੱਖ ਹੁੰਦਾ ਹੈ, ਕਿਉਂਕਿ ਇਹ ਗੁਰੂ ਸਾਹਿਬ ਜੀ ਦੀ ਜੋਤ ਖੁਦ ਸ੍ਰੀ ਗੁਰੂ ਗ੍ਰੰਥ ਦੇ ਸਾਹਿਬ ਜੀ ਦੇ ਵਿੱਚ ਬਿਰਾਜਮਾਨ ਹੈਗੀ।
ਤੁਸੀਂ ਨੇ ਬਹੁਤ ਘਟਨਾਵਾਂ ਸੁਣੀਆਂ ਹੋਣਗੀਆਂ। ਪਿੱਛੇ ਜਿਹੇ ਇੱਕ ਸ੍ਰੀ ਹਰਿਮੰਦਰ ਸਾਹਿਬ ਘਟਨਾ ਹੋਈ ਸੀ ਕਿ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚੋਂ ਅਜਿਹੀ ਇੱਕ ਜੋਤ ਪ੍ਰਗਟ ਹੋਈ ਤੇ ਕੋਈ ਬਾਹਰੋਂ ਅਮਰੀਕਾ ਤੋਂ ਆਏ ਸੀ, ਉਹਨਾਂ ਨੂੰ ਕੈਂਸਰ ਦੀ ਬਿਮਾਰੀ ਸੀ ਤੇ ਡਾਕਟਰਾਂ ਨੇ ਉਹਨੂੰ ਜਵਾਬ ਦੇ ਦਿੱਤਾ ਸੀ, ਪਰ ਉਹਦੀ ਆਖਰੀ ਇੱਛਾ ਸੀ ਵੀ ਮੈਂ ਦਰਬਾਰ ਸਾਹਿਬ ਜਾ ਕੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਪਾਠ ਕਰਾਂ। ਤਾਂ ਜਦੋਂ ਮੱਤ ਦੀ ਅਰਦਾਸ ਹੋਈ ਤਾਂ ਉਹਨੂੰ ਇੰਨਾ ਚਮਕਦਾ ਮਤਲਬ ਕਿ ਇੱਕ ਰੌਸ਼ਨੀ ਹੋਈ ਕਿ ਉਸਦਾ ਇੰਨਾ ਕੈਂਸਰ ਵਰਗਾ ਭਿਆਨਕ ਨਾ ਜਿਹੜਾ ਰੋਗ ਸੀਗਾ ਉਹ ਵਾਹਿਗੁਰੂ ਜੀ ਨੇ ਖਤਮ ਕੀਤਾ ਸੀਗਾ। ਇਹ ਮੇਰੀ ਖੁਦ ਦੀ ਹੱਡਬੀਤੀ ਵੀ ਹੈ। ਮੈਂ ਨਾ ਪਿੱਛੇ ਜੇ ਤਿੰਨ ਚਾਰ ਕੁ ਸਾਲ ਪਹਿਲਾਂ ਮੈਨੂੰ ਐਲ ਫੋਰ ਤੇ ਐਲ ਫਾਈਵ ਜਿਹੜੀਆਂ ਆਪਣੀਆਂ ਨਰਵਸ ਸਿਸਟਮ ਮਤਲਬ ਕਿ ਨਾੜਾਂ ਨੇਗੀਆਂ, ਉਹਦੇ ਵਿੱਚ ਨਾ ਵੀਹ ਐਮ ਐਮ ਦਾ ਗੈਪ ਪੈ ਗਿਆ ਸੀ। ਵੀਹ ਐਮ ਐਮ ਹੁੰਦਾ ਇੰਨਾ, ਜਦ ਕਿ ਮੈਨੂੰ ਆਪਣੇ ਲੱਕ ਤੋਂ ਨੀਚੇ ਹੈ ਨਾ ਕਾਫੀ ਜ਼ਿਆਦਾ ਘੱਟ ਪਤਾ ਲੱਗਣ ਲੱਗ ਗਿਆ ਸੀਗਾ। ਮੈਨੂੰ ਡਾਕਟਰਾਂ ਨੇ ਵੀ ਕਹਿਤਾ ਸੀ ਵੀ ਜਾਂ ਤਾਂ ਆਪਰੇਸ਼ਨ ਹੋਊਗਾ, ਨਹੀਂ ਬੈੱਡ ਰੈਸਟ ਰੱਖੋ। ਇੱਕ ਦਿਨ ਮੈਂ ਇੰਨਾ ਰੋਈ, ਇੰਨਾ ਰੋਈ ਹੈ ਨਾ, ਮੈਨੂੰ ਇਹ ਲੱਗਿਆ ਵੀ ਹਜੇ ਉਮਰ ਵੀ ਕੁਛ ਨਹੀਂ ਹੈਗੀ ਹੈ ਨਾ, ਵੀ ਬੱਚੇ ਵੀ ਨਿਆਣੇ ਆ, ਵੀ ਵਾਹਿਗੁਰੂ ਜੀ ਜਾਂ ਤਾਂ ਇਦੋਂ ਮੈਨੂੰ ਲੈ ਜਾ ਹਨਾ, ਵੀ ਨਹੀਂ ਤੂੰ ਮੈਨੂੰ ਠੀਕ ਕਰ ਦੇ। ਇਸ ਤਰੀਕੇ ਦੇ ਨਾਲ ਹਨਾ ਜਦੋਂ ਮੇਰੇ ਮਨ ਦੇ ਵਿੱਚ ਆਇਆ ਤਾਂ ਸਵੇਰੇ ਸਾਨੂੰ ਕਿਸੇ ਨੇ ਦੱਸਿਆ ਵੀ ਇਸ ਤਰੀਕੇ ਨਾਲ ਨਾ ਪੈਰ ਦੇ ਵਿੱਚ ਕੋਈ ਛੱਲਾ ਪਾਉਂਦਾ ਹਨਾ। ਤੇ ਚਲੋ ਉਸ ਤੋਂ ਪਹਿਲਾਂ ਮੈਂ ਦਵਾਈ ਵੀ ਲੈਤੀ, ਮੈਂ ਇਹ ਨਹੀਂ ਕਹਿੰਦੀ ਵੀ ਮੈਂ ਦਵਾਈ ਨਹੀਂ ਲੈਤੀ, ਮੈਂ ਦਵਾਈ ਵੀ ਲੈਤੀ ਹੈ ਨਾ, ਤੇ ਮੈਂ ਬੈੱਡ ਰੈਸਟ ਵੀ ਰੱਖੀ ਤੇ ਬਸ ਮੇਰੇ ਨਾ ਪੇਨ ਨਹੀਂ ਹਟ ਰਿਹਾ ਸੀ, ਦਰਦ ਨਹੀਂ ਹੋਣੋਂ ਹੋਣੋਂ ਹਟਦਾ। ਜਦੋਂ ਮੈਂ ਬੈਠ ਜਾਂਦੀ ਨਾ ਮੇਰੇ ਦਰਦ ਨਹੀਂ ਹੋਣੋਂ ਹਟਦਾ ਸੀ, ਐ ਚੇਅਰ ਦੇ ਉੱਪਰ ਕਿਸੇ ਵੀ ਸਖਤ ਜਗ੍ਹਾ ਤੇ ਮੈਂ ਬੈਠ ਨਹੀਂ ਸਕਦੀ ਸੀਗੀ। ਤੇ ਚਲੋ ਇਸ ਤਰੀਕੇ ਨਾਲ ਨਾ ਅਸੀਂ ਚਲੇ ਗਏ। ਚਲੋ ਇਹ ਹੋਇਆ ਵੀ ਚਲੋ ਵਾਹਿਗੁਰੂ ਜਿੱਥੇ ਇੰਨਾ ਫਿਰਿਆ ਹਨਾ ਉੱਥੇ ਇਹ ਵੀ ਜਾ ਆਉਣੇ ਆ। ਤੁਸੀਂ ਯਕੀਨ ਨਹੀਂ ਮੰਨੋਗੇ, ਦੇਖੋ ਹਨਾ ਜਦੋਂ ਮੈਂ ਅਰਦਾਸ ਕੀਤੀ ਵਾਹਿਗੁਰੂ ਜੀ ਅੱਗੇ, ਜਦੋਂ ਵੀ ਮੈਨੂੰ ਆਦਤ ਹੈਗੀ, ਮੈਂ ਤੁਹਾਨੂੰ ਨਾਲ ਵੀ ਇਹੀ ਸਾਂਝੀ ਕਰ ਦਿੰਦੀ ਕਿ ਇਹ ਅਰਦਾਸ ਤੁਸੀਂ ਜ਼ਰੂਰ ਕਰਿਆ ਕਰੋ ਜਦੋਂ ਵੀ ਕਿਤੇ ਜਾਂਦੇ ਹੋ ਜਾਂ ਕਿਸੇ ਰੋਗ ਤੋਂ ਤੁਸੀਂ ਗ੍ਰਸਤ ਹੁੰਦੇ ਹੋ ਜਾਂ ਤੁਸੀਂ ਕੋਈ ਕੰਮ ਕਰਨ ਜਾਂਦੇ ਹੋ, ਕਿਉਂਕਿ ਵਾਹਿਗੁਰੂ ਜੀ ਨੂੰ ਜਦੋਂ ਆਪਾਂ ਅਰਦਾਸ ਕਰਕੇ ਤੁਰਦੇ ਹਾਂ, ਅੰਗ ਸੰਗ ਸਹਾਈ ਲੈ ਕੇ ਤੁਰਦੇ ਹਾਂ, ਤਾਂ ਵਾਹਿਗੁਰੂ ਜੀ ਆਪਾਂ ਨੂੰ ਸਹੀ ਜਗ੍ਹਾ ਤੇ ਲੈ ਕੇ ਜਾਂਦੇ ਹੈਗੇ। ਦੇਖੋ ਤੁਹਾਨੂੰ ਕਦੇ ਵੀ ਵਾਹਿਗੁਰੂ ਜੀ ਪੁੱਠੀ ਜਗ੍ਹਾ ਤੇ ਠੱਗਾਂ ਚੋਰਾਂ ਜਾਨਾਂ ਕੋਲੇ ਨਹੀਂ ਲੈ ਕੇ ਜਾਣਗੇ, ਤੁਹਾਨੂੰ ਬਿਲਕੁਲ ਸਹੀ ਜਗ੍ਹਾ ਲੈ ਕੇ ਜਾਣਗੇ ਜਿੱਥੇ ਕਿ ਤੁਹਾਡੇ ਰੋਗ ਨੂੰ ਖਤਮ ਕਰਨਾ ਉਹਨਾਂ ਨੇ। ਤੇ ਜਦੋਂ ਅਸੀਂ ਨਾ ਉੱਥੇ ਗਏ ਤੇ ਉਹਨਾਂ ਨੇ ਮੇਰੇ ਪੈਰ ਦੇ ਵਿੱਚ ਇੱਕ ਛੱਲਾ ਪਾਇਆ ਉਂਗਲ ਦੇ ਵਿੱਚ ਹਨਾ, ਮੈਂ ਤੁਹਾਡੇ ਨਾਲ ਵੀਡੀਓ ਵੀ ਸਾਂਝੀ ਕੀਤੀ ਹੈ, ਮੈਂ ਉਹਦਾ ਲਿੰਕ ਵੀ ਪਾ ਦੂੰਗੀ। ਵੈਸੇ ਉਹ ਕੁਝ ਵੀ ਨਹੀਂ ਸੀਗਾ, ਬਸ ਇੱਕ ਉਹਨਾਂ ਨੇ ਹਨਾ ਪਲਾਸ ਨਾਲੋਂ ਕਰਕੇ ਮੇਰੀ ਉਂਗਲ ਦੇ ਵਿੱਚ ਛੱਲਾ ਪਾਤਾ ਹਨਾ, ਤੇ ਮੈਨੂੰ ਇੱਕ ਦੋ ਕਸਰਤਾਂ ਦੱਸਤੀਆਂ ਤੇ ਬਸ ਅਰਦਾਸ ਮੈਂ ਕਰਦੀ ਰਹੀ। ਤੇ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਚਾਰ ਪੰਜ ਮਹੀਨੇ ਦੇ ਵਿੱਚ ਠੀਕ ਹੋ ਤੁਸੀਂ, ਕਿਉਂਕਿ ਮੇਰੀ ਇਹ ਖੁਦ ਦੀ ਹੱਡ ਬੀਤੀ ਹੈ ਨਾ, ਜਿਹੜੇ ਵਿਸ਼ਵਾਸ ਕਰਨਗੇ ਵਾਹਿਗੁਰੂ ਜੀ ਤੇ ਵਿਸ਼ਵਾਸ ਕਰਦੇ ਨੇ ਉਹਨਾਂ ਦਾ ਇਹ ਭਰੋਸਾ ਹੋ ਸਕਦਾ ਹੈ। ਵੈਸੇ ਚਲੋ ਨਹੀਂ ਵੀ ਕਰਦੇ ਜਿਹੜੇ, ਉਹਨਾਂ ਨੂੰ ਵੀ ਮੈਂ ਕੁਝ ਨਹੀਂ ਕਹਿ ਸਕਦੀ। ਅਸੀਂ ਰਸਤੇ ਦੇ ਵਿੱਚ ਆ ਰਹੇ ਸੀ ਤੇ ਮੈਂ ਗੱਡੀ ਦੇ ਵਿੱਚ ਜਦੋਂ ਆਪਣੇ ਹਸਬੈਂਡ ਜੀ ਨਾਲ ਬੈਠੀ ਤੇ ਮੈਂ ਆਖਿਆ ਵੀ ਮੈਨੂੰ ਨਾ ਦਰਦ ਨਹੀਂ ਹੋ ਰਿਹਾ, ਨਹੀਂ ਤਾਂ ਮੈਥੋਂ ਇਸ ਤਰੀਕੇ ਨਾਲ ਗੱਡੀ ਦੇ ਵਿੱਚ ਜਿਵੇਂ ਮੈਂ ਹੁਣ ਬੈਠੀ ਹਾਂ ਨਹੀਂ ਬੈਠਿਆ ਜਾਂਦਾ ਸੀਗਾ। ਤੇ ਜਦੋਂ ਮੈਂ ਕਿਹਾ ਵੀ ਹਨਾ ਵੀ ਮੈਥੋਂ ਦੇਖਿਓ ਵੀ ਮੇਰੇ ਦਰਦ ਨਹੀਂ ਹੋ ਰਿਹਾ ਹੈਗਾ, ਤੇ ਉਹ ਵੀ ਹੈਰਾਨ ਹੋ ਗਏ ਵੀ ਇੰਨੀ ਜਲਦੀ ਤਾਂ ਵੀ ਚਲੋ ਦਵਾਈ ਨਾਲ ਵੀ ਨਹੀਂ ਇਹਨੇ ਕਦੇ ਪੇਨ ਕਿਲਰ, ਉਹਨਾਂ ਨੇ ਮੈਨੂੰ ਕਿਹਾ ਸੀ ਵੀ ਤੂੰ ਗੋਲੀ ਵੀ ਨਹੀਂ ਲੈਣੀ।
ਦੇਖੋ, ਜਦੋਂ ਵਾਹਿਗੁਰੂ ਜੀ ਕਹਿੰਦੇ ਖੁਦ ਨਹੀਂ ਤੁਹਾਡੇ ਸਾਹਮਣੇ ਆਉਂਦੇ, ਆਪਾਂ ਕਹਿ ਦਿੰਦੇ ਆ ਵੀ ਵਾਹਿਗੁਰੂ ਜੀ ਹਨਾ ਮੈਨੂੰ ਕਿਹੜਾ ਹੋਇਆਗਾ, ਵਾਹਿਗੁਰੂ ਜੀ ਖੁਦ ਨਹੀਂ ਤੁਹਾਡੇ ਸਾਹਮਣੇ ਆਉਂਦੇ, ਪਰ ਉਹ ਕਿਸੇ ਦੇ ਜ਼ਰੀਏ ਤੁਹਾਡੀ ਉਸ ਰੋਗ ਨੂੰ, ਤੁਹਾਡੀ ਉਸ ਮਨੋਕਾਮਨਾ ਨੂੰ ਸੰਪੂਰਨ ਕਰਨ ਦਾ ਮਤਲਬ ਕਿ ਰੱਖਦੇ ਆ। ਦੇਖੋ, ਮੈਂ ਤੁਹਾਨੂੰ ਹਮੇਸ਼ਾ ਕਹਿੰਦੀ ਹੁੰਦੀ ਹਾਂ ਵੀ ਜਦੋਂ ਵੀ ਤੁਸੀਂ ਕਿਤੇ ਡਾਕਟਰ ਕੋਲ ਜਾਂਦੇ ਹੋ, ਕਿਤੇ ਵੀ ਜਾਂਦੇ ਹੋ ਹਨਾ, ਤੁਸੀਂ ਇਹ ਸ਼ਬਦ ਮਤਲਬ ਕਿ ਇਹ ਦੋ ਸ਼ਬਦ ਨੇ ਜਿਹੜੇ ਇਹ ਜ਼ਰੂਰ ਅਰਦਾਸ ਦੇ ਵਿੱਚ ਬੋਲ ਕੇ ਜਾਇਆ ਕਰੋ। ਤੁਸੀਂ ਕਿਹਾ ਕਰੋ, ਵਾਹਿਗੁਰੂ ਜੀ ਵੈਦਾਂ ਸੰਦਾਂ ਸੰਗ ਇਕੱਠਾ ਹੋਆ, ਔਖਦ ਆਵੈ ਰਾਸ ਵਿੱਚ ਆਪ ਖਲੋਆ। ਕਿਉਂਕਿ ਦੇਖੋ, ਡਾਕਟਰ ਖੜੇ ਹੁੰਦੇ ਨੇ ਆਪਰੇਸ਼ਨ ਵਾਸਤੇ, ਤੁਸੀਂ ਬਹੁਤ ਵਾਰੀ ਦੇਖੀ ਹੈ ਇਹ ਗੱਲ ਹਨਾ, ਪਰ ਉਹ ਸਾਰਾ ਕੁਝ ਕਰ ਦਿੰਦੇ ਨੇ, ਆਪਰੇਸ਼ਨ ਵੀ ਕਰ ਦਿੰਦੇ ਨੇ, ਸਾਰਾ ਕੁਝ ਕਰ ਦਿੰਦੇ ਨੇ, ਪਰ ਉਹ ਤੁਹਾਨੂੰ ਐਂਡ ਦੇ ਵਿੱਚ ਆ ਕੇ ਕਹਿ ਦਿੰਦੇ ਨੇ ਵੀ ਸਾਡਾ ਜੋ ਕੰਮ ਸੀ ਅਸੀਂ ਨੇ ਉਹ ਕਰ ਦਿੱਤਾ ਤੇ ਹੁਣ ਤੁਸੀਂ ਅਰਦਾਸ ਕਰੋ ਕਿ ਵਾਹਿਗੁਰੂ ਜੀ ਇਸ ਨੂੰ ਸਫਲ ਕਰ ਦੇਣ। ਕਿਉਂਕਿ ਜਿੱਥੇ ਡਾਕਟਰਾਂ ਦੀ, ਜਿੱਥੇ ਸਾਇੰਸ ਖਤਮ ਹੁੰਦੀ ਹੈ, ਉੱਥੇ ਉਸ ਦੀ ਸ਼ਕਤੀ ਕੰਮ ਕਰਦੀ ਹੈ। ਵਿਸ਼ਵਾਸ ਰੱਖੋ, ਕਦੇ ਵੀ ਵਿਸ਼ਵਾਸ ਨੂੰ ਡੋਲਣ ਨਾ ਦੇਵੋ। ਠੀਕ ਹੈ, ਹੁੰਦਾ ਕਈ ਵਾਰੀ ਆਪਾਂ ਹੁੰਦਾ ਵੀ ਆਪਾਂ ਨੂੰ ਛੇ ਮਹੀਨੇ ਹੋ ਗਏ ਪਾਠ ਕਰਦਿਆਂ ਨੂੰ, ਸਾਲ ਹੋ ਗਿਆ, ਡੇਢ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਪਰ ਵਾਹਿਗੁਰੂ ਜੀ ਮੇਰੀ ਨਹੀਂ ਸੁਣ ਰਹੇ। ਜ਼ਰੂਰ ਸੁਣਨਗੇ ਵਾਹਿਗੁਰੂ ਜੀ, ਅਗਰ ਤੁਸੀਂ ਭਰੋਸਾ ਰੱਖੋਗੇ, ਵਿਸ਼ਵਾਸ ਕਰੋਗੇ। ਇਹ ਨਹੀਂ ਪਤਾ ਜਿਹੜੇ ਪਲ ਤੁਸੀਂ ਸੋਚ ਰਹੇ ਹੋ ਵੀ ਮੇਰੀ ਵਾਹਿਗੁਰੂ ਜੀ ਨਹੀਂ ਸੁਣਦੇ, ਉਸ ਟਾਈਮ ਤੁਸੀਂ ਅਰਦਾਸ ਕੀਤੀ, ਤੁਹਾਡੀ ਅਗਲੇ ਪਲ ਹੀ ਅਰਦਾਸ ਸੁਣੀ ਜਾਵੇ। ਕਿਉਂਕਿ ਕਈ ਵਾਰੀ ਆਪਣੇ ਮਨ ਦੇ ਵਿੱਚ ਹੁੰਦਾ, ਆਪਾਂ ਊਂ ਹੀ ਬੈਠੇ ਬੈਠੇ ਸੋਚ ਰਹੇ ਨੇ ਵੀ ਜੇ ਆਹ ਗੱਲ ਐ ਹੋ ਜੇ ਹਨਾ, ਕਈ ਵਾਰੀ ਉਹ ਹੋ ਜਾਂਦੀ ਆ। ਉਹ ਕਿਉਂ ਹੁੰਦੀ ਹੈ? ਕਿਉਂਕਿ ਉਸ ਟਾਈਮ ਉਸ ਦਾ ਸਮਾਂ ਆ ਜਾਂਦਾ ਹੁੰਦਾ। ਜਿਹੜੇ ਇਹ ਤੰਤਰ ਮੰਤਰ ਵਾਲੇ ਨੇਗੇ ਹਨਾ, ਬਾਬੇ ਬੈਠੇ ਨੇ, ਤੁਸੀਂ ਉਹਨਾਂ ਦੇ ਵਿੱਚੋਂ ਸੌ ਦੋ ਸੌ ਬੰਦਾ ਹੁੰਦਾ ਹੈ ਹਨਾ, ਉਹਦੀ ਵੈਸੇ ਹੀ ਸਮਾਂ ਆ ਜਾਂਦਾ ਹੈਗਾ, ਵੈਸੇ ਹੀ ਸਮਾਂ ਆ ਜਾਂਦਾ ਕਿ ਉਸ ਦੀ ਇਹ ਚੀਜ਼ ਹੁਣ ਪੂਰੀ ਹੋਣ ਵਾਲੀ ਹੈ, ਤੇ ਉਹ ਕਹਿ ਦਿੰਦਾ ਵੀ ਹਾਂ ਤੇਰੀ ਜਾਂ ਆਹ ਗੱਲ ਪੂਰੀ ਹੋ ਜੂ, ਤੇ ਵਾਹਿਗੁਰੂ ਜੀ ਵੱਲੋਂ ਉਹ ਪੂਰੀ ਹੋ ਜਾਂਦੀ ਹੈ ਤੇ ਆਪਾਂ ਨੂੰ ਵਿਸ਼ਵਾਸ ਵਾਹਿਗੁਰੂ ਜੀ ਤੇ ਨਹੀਂ, ਉਸ ਬਾਬੇ ਦੇ ਵੱਜ ਜਾਂਦਾ। ਜਦ ਕਿ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਦੇਣ ਵਾਲਾ ਵੀ ਉਹੀ ਹੈ ਤੇ ਲਿਜਾਣ ਵਾਲਾ ਵੀ ਉਹੀ ਹੈ, ਉਹਦੇ ਸਾਹਮਣੇ ਅਰਦਾਸ ਜ਼ਰੂਰ ਕਰਿਆ ਕਰੋ। ਦੇਖੋ, ਹੁਣ ਕਣਕ ਬੀਜੋਗੇ ਹਨਾ, ਕਈ ਦੇ ਹੁੰਦਾ ਵੀ ਜਿੱਦਾਂ ਕਿਸੇ ਚੀਜ਼ ਦਾ ਘਾਟਾ ਪੈ ਗਿਆ, ਜਿਵੇਂ ਹਰੇ ਦਾ ਘਾਟਾ ਪੈ ਗਿਆ ਜਾਂ ਦਾਣਾ ਦੱਪਾ ਆਪਣੇ ਕਣਕ ਮੁੱਕ ਗਈ, ਤਾਂ ਕੱਚੀ ਕਣਕ ਵੱਢ ਕੇ ਵੀ ਹਨਾ ਡੰਗਰਾਂ ਨੂੰ ਪਾ ਦਿੰਦੇ। ਇਹੀ ਉਸ ਵਾਹਿਗੁਰੂ ਦੀ, ਆਪਾਂ ਉਸ ਦੀ ਫਸਲ ਆ, ਆਪਾਂ ਉਸ ਦੇ ਹਨਾ ਇੱਕ ਤੋਰੇ ਹੋਏ ਖਿਡੌਣੇ ਆ ਨਾ ਜਿਨ੍ਹਾਂ ਨਾਲ ਉਹ ਖੇਡ ਰਿਹਾ। ਜਦੋਂ ਉਹਦਾ ਜੀ ਕਰਦਾ ਹੈ ਨਾ ਕੱਟ ਲੈਂਦਾ, ਜਦੋਂ ਉਹਦਾ ਜੀ ਕਰਦਾ ਨਹੀਂ ਪੱਕਣ ਦਿੰਦਾ ਹੈ ਨਾ। ਕਈ ਬੁੱਢੇ ਵੀ ਬੈਠੇ ਨੇ, ਕਈ ਜੰਮਦੇ ਵੀ, ਕਈ ਕੋਖ ਦੇ ਵਿੱਚ ਵੀ ਚਲੇ ਜਾਂਦੇ ਨੇ ਹਨਾ, ਇਹ ਉਹਦੀ ਰਜ਼ਾ ਹੈਗੀ। ਅਗਰ ਆਪਾਂ ਉਹਦੇ ਲੜ ਲੱਗਾਂਗੇ, ਸਿਮਰਨ ਕਰਾਂਗੇ, ਤਾਂ ਆਪਾਂ ਨੂੰ ਇਹ ਚੀਜ਼ਾਂ ਨੂੰ ਮੰਨਣ ਦਾ, ਭਾਣਾ ਮੰਨਣ ਦਾ ਬਹੁਤ ਵੱਡਾ ਬਲ ਬਖਸ਼ਦੇ ਨੇ। ਅਸੀਂ ਜ਼ਿੰਦਗੀ ਦੇ ਵਿੱਚ ਜ਼ੀਰੋ ਤੋਂ ਇੱਥੇ ਤੱਕ ਪਹੁੰਚੇ ਹਾਂ। ਕਦੇ ਉਹ ਸਮਾਂ ਸੀ ਜਦੋਂ ਅਸੀਂ ਕਿਸੇ ਤੋਂ ਮੰਗਦੇ ਸੀ, ਪਰ ਅੱਜ ਵਾਹਿਗੁਰੂ ਜੀ ਨੇ ਇਹ ਹੱਥ ਵੰਡਣ ਵਾਲੇ ਕਰਤੇ।
ਤੁਸੀਂ ਉਹ ਸੁਣਿਆ ਹੀ ਹੈ ਨਾ, ਕਹਿੰਦੇ ਸ਼ੁਕਰ ਦਾਤਿਆ ਤੇਰਾ ਇੰਨੇ ਜੋਗੇ ਕਰ ਦਿੱਤੇ। ਕਦੇ ਭੀਖ ਮੰਗਣ ਵਾਲਿਆਂ 'ਚ ਸੀ, ਅੱਜ ਵੰਡਣ ਵਾਲਿਆਂ 'ਚ ਕਰਿਆ। ਕਿਹਨੇ ਕਰਿਆ? ਉਹ ਵਾਹਿਗੁਰੂ ਨੇ, ਕਿਉਂਕਿ ਉਹ ਤੇ ਭਰੋਸਾ ਨਹੀਂ ਉਹਨੇ ਟੁੱਟਣ ਦਿੱਤਾ। ਕਈ ਵਾਰੀ ਨਾ ਮੈਨੂੰ ਖੁਦ ਨੂੰ ਆਪਦੀ ਕਿਸਮਤ ਤੇ ਵੀ ਹਾਸਾ ਵੀ ਆਉਂਦਾ ਹੁੰਦਾ, ਤਰਸ ਵੀ ਆਉਂਦਾ ਹੁੰਦਾ ਕਿ ਵਾਹਿਗੁਰੂ ਜੀ ਹੈ ਨਾ, ਤੁਸੀਂ ਕਿੱਥੋਂ ਤੋਂ ਕਿੱਥੇ ਤੱਕ ਪਹੁੰਚਾਤਾ, ਪਰ ਅਸੀਂ ਬੇਈਮਾਨ ਹਜੇ ਵੀ ਤੇਰਾ ਨਾਮ ਨਹੀਂ ਜਪਦੇ। ਇਨਸਾਨ ਜੂਨੀ ਪ੍ਰਮਾਤਮਾ ਨੇ ਆਪਾਂ ਨੂੰ ਦਿੱਤੀ ਹੈ, ਦੇਖੋ ਕਿੰਨੀਆਂ ਜੂਨਾਂ ਤੋਂ ਬਾਅਦ, ਦੇਖੋ ਇਸ ਤੋਂ ਬਾਅਦ ਪਤਾ ਨਹੀਂ ਆਪਾਂ ਦੁਬਾਰਾ ਹਨਾ ਆਵਾਂਗੇ ਵੀ ਜਾਂ ਨਹੀਂ ਆਵਾਂਗੇ। ਇਨਸਾਨ ਜੂਨੀ ਦੇ ਵਿੱਚ ਆਵਾਂਗੇ ਵੀ, ਫਿਰ ਕਿਹੜਾ ਆਪਾਂ ਨੂੰ ਪਤਾ ਵੀ ਆਪਾਂ ਹਨਾ ਆਏ ਆਂਗੇ। ਇਹ ਤੁਹਾਡੇ ਕੋਲੇ ਬਹੁਤ ਹੀ ਵੱਡਾ ਗੋਲਡਨ ਚਾਂਸ ਹੈਗਾ, ਤੁਸੀਂ ਵਾਹਿਗੁਰੂ ਜੀ ਦੇ ਲੜ ਲੱਗ ਜਾਵੋ। ਵੀਰਾਂ ਨੂੰ ਮੈਂ ਖਾਸ ਕਰਕੇ ਬੇਨਤੀ ਕਰਦੀ ਹਾਂ, ਕਿਉਂਕਿ ਤੁਹਾਡੇ ਨਸ਼ੇ ਨੇ, ਠੀਕ ਹੈ ਕਿ ਤੁਹਾਡੇ ਕੋਈ ਮਾੜੀ ਕਰਮ, ਮਾੜੀ ਕਿਸਮਤ ਤੁਹਾਨੂੰ ਨਸ਼ਿਆਂ ਵੱਲ ਲੈ ਕੇ ਜਾ ਰਹੀ ਹੈ, ਪਰ ਤੁਹਾਡੇ ਇਸ ਨੂੰ ਜੇ ਤੁਸੀਂ ਥੋੜਾ ਥੋੜਾ ਮਨ ਨੂੰ ਮੋੜੋਗੇ ਨਾ, ਤਾਂ ਵਾਹਿਗੁਰੂ ਜੀ ਅੱਗੇ ਅਰਦਾਸ ਕਰੋਗੇ ਤਾਂ ਵਾਹਿਗੁਰੂ ਜੀ ਤੁਹਾਡੀ ਜ਼ਰੂਰ ਸੁਣਨਗੇ। ਤੁਸੀਂ ਜਦੋਂ ਵੀ ਕੋਈ ਨਸ਼ਾ ਕਰਦੇ ਹੋ, ਉਸ ਤੋਂ ਪਹਿਲਾਂ ਇੱਕ ਵਾਰੀ ਨਜ਼ਰ ਆਪਣੇ ਪਿੱਛੇ ਪਰਿਵਾਰ ਵੱਲ ਵਾਰ ਮਾਰ ਕੇ ਦੇਖ ਲਿਆ ਕਰੋ, ਤੁਹਾਨੂੰ ਪਤਾ ਲੱਗ ਜਾਏਗਾ ਤੇ ਤੁਸੀਂ ਉਸ ਮਾੜੇ ਸੰਗ ਮਨ ਕੇ ਨਸ਼ਿਆਂ ਨੂੰ, ਭੈੜੇ ਨਸ਼ਿਆਂ ਨੂੰ ਜ਼ਰੂਰ ਤਿਆਗ ਦੋਗੇ। ਦੇਖੋ ਆਪਾਂ ਥੋੜੀ ਥੋੜੀ ਹੈ ਨਾ ਸਾਰੇ ਜਣੇ ਹਿੰਮਤ ਕਰੀਏ। ਕਈ ਭੈਣ ਭਰਾ ਕਹਿੰਦੇ ਨੇ ਵੀ ਸਰਕਾਰਾਂ ਕੁਛ ਨਹੀਂ ਕਰਦੀਆਂ। ਦੇਖੋ ਸਰਕਾਰਾਂ ਨੇ ਕੁਛ ਨਹੀਂ ਕਰਨਾ, ਕਿਉਂਕਿ ਸਰਕਾਰਾਂ ਨੂੰ ਇਸ ਚੀਜ਼ ਦੇ ਵਿੱਚੋਂ ਬਹੁਤ ਜ਼ਿਆਦਾ ਮੁਨਾਫਾ ਮਿਲਦਾ। ਕਹਿੰਦੇ ਘਰ ਫੂਕ ਤਮਾਸ਼ਾ ਦੇਖਣ ਵਾਲੀ ਗੱਲ ਹੈਗੀ, ਪਰ ਦੁੱਖ ਜਿਹਨੂੰ ਲੱਗਦਾ ਉਹਨੂੰ ਪਤਾ ਹੈ ਨਾ। ਜਿਸ ਤਨ ਲੱਗੀਆਂ ਕਹਿੰਦੇ ਸੋਈ ਤਨ ਜਾਣੇ, ਦੂਜਾ ਕਿਆ ਜਾਣੇ ਪੀੜ ਪਰਾਈ। ਕਦੇ ਵੀ ਤੁਹਾਡੀ ਕੋਈ ਵੀ ਅਰਦਾਸ ਨਾ ਹੁਣ ਸੁਣੀ ਜਾਂਦੀ ਹੋਵੇ, ਆਪਾਂ ਕਹਿੰਦੇ ਮੇਰੀ ਅਰਦਾਸ ਨਹੀਂ ਸੁਣੀ ਜਾਂਦੀ, ਕਈ ਵਾਰੀ ਹੁੰਦਾ, ਕਿਉਂਕਿ ਮੈਂ ਪਹਿਲਾਂ ਵੀ ਕਹਿਣੀ ਹੁੰਦੀ ਹਾਂ ਵੀ ਉਸ ਟਾਈਮ ਆਪਣੀ ਅਰਦਾਸ ਤਾਂ ਨਹੀਂ ਸੁਣੀ ਜਾਂਦੀ ਕਿਉਂਕਿ ਆਪਾਂ ਆਪਣੇ ਦਿਮਾਗ ਦੇ ਘੋੜੇ ਜ਼ਿਆਦਾ ਦੌੜਾਉਂਦੇ ਹਾਂ। ਆਪਾਂ ਕਹਿ ਦਿੰਦੇ ਹਾਂ ਵੀ ਹਨਾ ਮੈਂ ਅਰਦਾਸ ਕਰ ਰਿਹਾ ਹਾਂ, ਪਰ ਉਹਨੂੰ ਪਤਾ ਵੀ ਤੂੰ ਕੀ ਕਰ ਰਿਹਾ ਹੈ, ਕਿਉਂਕਿ ਉਹ ਤਾਂ ਅੰਤਰਜਾਮੀ ਹੈ, ਹਰ ਇੱਕ ਚੀਜ਼ ਨੂੰ ਤੇਰੀ ਨੂੰ ਜਾਣ ਰਿਹਾ ਹੈ ਵੀ ਤੂੰ ਚੰਗਾ ਕਰ ਰਿਹਾ ਹੈ ਜਾਂ ਮਾੜਾ ਕਰ ਰਿਹਾ ਹੈ, ਉਹਦਾ ਫਲ ਉਹ ਤੈਨੂੰ ਦੇਵੇਗਾ ਹੀ ਦੇਵੇਗਾ। ਇਸ ਲਈ ਜਦੋਂ ਵੀ ਕਿਤੇ ਹੈ ਨਾ ਪਰਿਵਾਰ ਦੇ ਵਿੱਚ ਅਰਦਾਸ ਕਰਿਆ ਕਰੋ। ਸਭ ਤੋਂ ਪਹਿਲੀ ਗੱਲ ਤਾਂ ਜਿਹੜੀਆਂ ਭੈਣਾਂ ਮੇਰੀਆਂ ਮਾਵਾਂ ਬਣਨ ਵਾਲੀਆਂ ਨੇ, ਉਹ ਹੁਣੇ ਤੋਂ ਹੀ ਪਾਠ ਜਪਜੀ ਸਾਹਿਬ ਜੀ ਦਾ ਪਾਠ, ਵਾਹਿਗੁਰੂ ਗੁਰਮੰਤਰ ਦਾ ਪਾਠ ਸ਼ੁਰੂ ਕਰੋ। ਤੇ ਜਦੋਂ ਬੱਚੇ ਨੂੰ ਆਪਣੇ ਨੂੰ ਦੁੱਧ ਪਿਲਾਉਣਾ ਹੈਗਾ, ਕੁਛ ਵੀ ਤੁਸੀਂ ਉਹ ਕਰਨਾ, ਉਸ ਨੂੰ ਗੁੜਤੀ ਦੇਣੀ ਹੈ, ਉਹ ਵੀ ਤੁਸੀਂ ਅੰਮ੍ਰਿਤ ਦੀ ਹੀ ਦਿਓ, ਤਾਂ ਕਿ ਆਉਣ ਵਾਲਾ ਸਮਾਂ ਬਹੁਤ ਭਿਆਨਕ ਆ ਰਿਹਾ। ਨਸ਼ਿਆਂ ਨੇ ਬਿਲਕੁਲ ਬੇੜਾ ਗਰਕ ਕਰ ਦਿੱਤਾ ਹੈਗਾ। ਸਭ ਪਤਾ, ਸਰਕਾਰਾਂ ਨੂੰ ਵੀ ਪਤਾ, ਸਾਰਿਆਂ ਨੂੰ ਪਤਾ ਵੀ ਕਿੱਥੇ ਨਸ਼ਾ ਬਣ ਰਿਹਾ, ਕਿੱਥੇ ਵਿਕ ਰਿਹਾ, ਪਰ ਇਹਦੇ ਤੇ ਕੋਈ ਵੀ ਕੁਛ ਨਹੀਂ ਕਰ ਰਿਹਾ ਹੈਗਾ।
ਮੇਰੀ ਹੱਥ ਬੰਨ੍ਹ ਕੇ ਬੇਨਤੀ ਕਿ ਆਪਾਂ ਆਪਣੇ ਘਰ ਨੂੰ ਸੁਧਾਰੀਏ, ਆਪਾਂ ਦੂਸਰੇ ਨੂੰ ਕੁਝ ਨਹੀਂ ਕਹਿ ਸਕਦੇ, ਹਨਾ। ਅਗਰ ਆਪਾਂ ਆਪਣੇ ਘਰ ਨੂੰ ਸੁਧਾਰ ਲਾਂਗੇ ਤਾਂ ਵਾਹਿਗੁਰੂ ਜੀ ਆਪਣੇ ਆਪ ਹੀ ਆਪਣੇ ਬੱਚੇ ਨਾਲ ਰਲ ਕੇ ਦੋ ਹੋਰ ਬੱਚੇ ਸੁਧਰਨਗੇ, ਹਨਾ। ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਅੱਗੇ ਤੋਂ ਅੱਗੇ, ਹਨਾ, ਸਾਰਿਆਂ ਨੂੰ ਸੁਧਾਰਨ ਦੀ। ਬਸ ਇੰਨਾ ਕਹਿ ਵੀ ਪਰ ਕਿਸੇ ਨਾਲ ਬਹਿਸੋ ਨਾ, ਕਿਉਂਕਿ ਅੱਜ ਕੱਲ੍ਹ ਦਾ ਸਮਾਂ ਬਹੁਤ ਮਾੜਾ। ਤੇ ਅੱਧੇ ਭੈਣ ਭਰਾ ਨਾ ਡਰਦੇ ਅੰਮ੍ਰਿਤ ਨਹੀਂ ਛਕ ਰਹੇ ਵੀ ਮੈਨੂੰ ਇਸ਼ਨਾਨ ਨਹੀਂ ਹੋਣਾ, ਜੇ ਮੈਥੋਂ ਕਛਹਿਰਾ ਵਿਸਰ ਗਿਆ, ਜੇ ਮੈਥੋਂ ਕਿਰਪਾਨ ਵਿਸਰ ਗਈ, ਜੇ ਮੈਥੋਂ ਆਹ ਹੋ ਗਿਆ, ਜੇ ਮੈਥੋਂ ਉਹ ਹੋ ਗਿਆ, ਹਨਾ। ਦੇਖੋ, ਗੁਰੂ ਸਾਹਿਬ ਜੀ ਨੇ ਕਿਹਾ ਕਿ ਮੈਨੂੰ ਨਾ ਭੇਖ ਦਾ ਸਿੱਖ ਨਹੀਂ ਚਾਹੀਦਾ, ਮੈਨੂੰ ਅੰਦਰੋਂ ਸਿੱਖ ਚਾਹੀਦਾ ਹੈ। ਗੁਰਬਾਣੀ ਗੁਰੂ ਸਾਹਿਬਾਂ ਜੀ ਨੇ ਉਚਾਰਨ ਕੀਤੀ ਸੀ ਕਿ ਤੂੰ ਆਪਣੇ ਅੰਦਰੋਂ ਜੋਤ ਨੂੰ ਪ੍ਰਗਟ ਕਰ, ਰੱਬ ਤੇਰੇ ਅੰਦਰ ਹੀ ਬੈਠਾ। ਇਹ ਨਹੀਂ ਹੈਗਾ ਵੀ ਤੂੰ ਹਨਾ ਜਾ ਕੇ ਕਹੇਗਾ ਵੀ ਮੈਨੂੰ ਹਜ਼ੂਰ ਸਾਹਿਬ ਹੀ ਰੱਬ ਮਿਲਣਗੇ ਜਾਂ ਹੇਮਕੁੰਟ ਸਾਹਿਬ ਜਾ ਕੇ ਮੈਨੂੰ ਰੱਬ ਮਿਲਣਗੇ ਜਾਂ ਪਹਾੜਾਂ 'ਚ ਜਾ ਕੇ ਰੱਬ ਮਿਲਣਗੇ। ਨਹੀਂ, ਤੁਸੀਂ ਕਿਰਤ ਕਰਦੇ ਵੀ ਬ੍ਰਹਮ ਗਿਆਨੀ ਬਹੁਤ ਦੇਖਿਓ। ਦੇਖੋ, ਜਿੰਨੇ ਵੀ ਬ੍ਰਹਮ ਗਿਆਨੀ ਹੋਏ ਨੇ ਸਾਰਿਆਂ ਨੇ ਹੱਥੀਂ ਕਿਰਤ ਕੀਤੀ ਹੈ। ਸਭ ਤੋਂ ਵੱਡੀ ਉਦਾਹਰਨ ਤੁਹਾਡੇ ਕੋਲੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਿਉਂਕਿ ਉਹਨਾਂ ਨੇ ਐਂਡ ਤੱਕ ਦੇਖੋ ਕਿਰਤ ਕੀਤੀ ਆ। ਇਹੀ ਮੇਰੇ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਦੇਖੋ, ਇਹ ਨਹੀਂ ਹੈਗਾ ਵੀ ਆਪਾਂ ਨਾ ਕੰਮ ਛੱਡ ਦਈਏ, ਮਾਲਾ ਫੜ ਕੇ ਬਹਿ ਜਾਈਏ ਵੀ ਫੇਰ ਆਪਾਂ ਨੂੰ ਹਨਾ ਰੱਬ ਮਿਲੂਗਾ। ਨਹੀਂ, ਰੱਬ ਆਪਾਂ ਨੂੰ ਕਿਰਤ ਕਰਦਿਆਂ ਨੂੰ ਵੀ ਮਿਲਦਾ। ਦੇਖੋ, ਕਈ ਮੈਨੂੰ ਭੈਣ ਭਰਾ ਪੁੱਛਦੇ ਨੇ, ਦੀਦੀ ਵੀ ਤੁਹਾਡੇ ਕੋਲ ਇੰਨਾ ਗਿਆਨ ਕਿਵੇਂ ਆਉਂਦਾ, ਹਨਾ। ਦੇਖੋ, ਇਹ ਨਹੀਂ ਹੈਗਾ ਵੀ ਮੈਂ ਬੈਠੀ ਇਕੱਲੀ ਹਨਾ ਕਿਤਾਬਾਂ ਪੜ੍ਹਦੀ ਹਾਂ ਜਾਂ ਮੈਂ ਦੀਵਾਨ ਹੀ ਸੁਣਦੀ ਰਹਿਣੀ, ਜਾਂ ਮੈਂ ਇੱਕ ਵਾਹਿਗੁਰੂ ਜੀ ਦੀ ਹਨਾ ਬਸ ਬਖਸ਼ਿਸ਼ ਹੈਗੀ। ਤੇ ਤੁਹਾਨੂੰ ਮੈਂ ਆਪਣੇ ਆ ਦੇਖੋ ਹੱਥ ਦਿਖਾਵਾਂ ਵੀ ਮੈਂ ਸਾਰਾ ਦਿਨ ਆਪਦੇ ਘਰ ਦੀ ਕਿਰਤ ਕਰਦੀ ਹਾਂ, ਬਸ ਉਹਦੀ ਬਖਸ਼ਿਸ਼ ਹੈ। ਤੁਰਦੇ ਫਿਰਦੇ ਉਹਨੇ ਆਪਣੇ ਲੜ ਲਾਇਆ ਹੋਇਆ, ਨਾਮ ਜਪਾਉਂਦੇ ਨੇ, ਬਸ ਇਹੀ ਮੰਗਦੇ ਆ ਤੇ ਵਾਹਿਗੁਰੂ ਜੀ ਪਰਿਵਾਰਾਂ ਦੇ ਵਿੱਚ ਸੁੱਖ ਵਰਤਾਉਣ। ਤੇ ਕਈ ਭੈਣ ਭਰਾਵਾਂ ਕੋਲੇ ਨਾ ਬਹਾਨਾ ਬਹੁਤ ਹੁੰਦਾ ਵੀ ਸਾਨੂੰ ਟਾਈਮ ਨਹੀਂ ਮਿਲਦਾ ਹੈਗਾ ਹਨਾ ਪਾਠ ਕਰਨ ਦਾ, ਅਸੀਂ ਕਿਵੇਂ ਕਰੀਏ, ਸਾਡੇ ਕੋਲੇ ਕਿੱਥੇ ਟਾਈਮ ਹੈਗਾ ਹਨਾ। ਦੇਖੋ, ਟਾਈਮ ਨੂੰ ਕੋਈ ਗੁਰੂ ਸਾਹਿਬਾਂ ਨੇ ਤੈਨੂੰ ਇਹ ਨਹੀਂ ਕਿਹਾ ਵੀ ਤੂੰ ਹਨਾ ਚੌਂਕੜਾ ਮਾਰ ਕੇ ਬਸ ਮਾਲਾ ਫੜ ਕੇ ਬਹਿ ਜਾ। ਕਿਰਤ ਨੂੰ ਸਭ ਤੋਂ ਪ੍ਰਧਾਨ ਮੰਨਿਆ ਗੁਰੂ ਸਾਹਿਬਾਂ ਨੇ, ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਕਿਰਤ ਕਰੋ, ਨਾਮ ਜਪੋ, ਵੰਡ ਛਕੋ, ਸੌਰੀ ਹੈ ਨਾ। ਵੀ ਇਸ ਚੀਜ਼ ਨੂੰ ਤੁਸੀਂ ਜਦੋਂ ਕਰੋਗੇ, ਤੁਰਦੇ ਫਿਰਦੇ ਤੁਸੀਂ ਜਪਜੀ ਸਾਹਿਬ ਜੀ ਦਾ ਪਾਠ, ਚੌਪਈ ਸਾਹਿਬ ਜੀ ਦਾ ਪਾਠ, ਵਾਹਿਗੁਰੂ ਗੁਰੂ ਮੰਤਰ, ਮੂਲ ਮੰਤਰ, ਪਤਾ ਨਹੀਂ ਕਿੰਨੇ ਕੁ ਸ਼ਬਦ ਨੇ, ਤੁਸੀਂ ਗੁਰੂ ਸਾਹਿਬ ਜੀ ਜਦੋਂ ਮਹਿਮਾ ਗਾਉਂਦੇ ਰਹੋਗੇ ਨਾ, ਤੁਹਾਡਾ ਘਰ ਵੈਸੇ ਸਵਰਗ ਬਣ ਜਾਣਾ। ਮੇਰੀ ਆਦਤ ਹੈ, ਮੈਂ ਨਾ ਹਰ ਇੱਕ ਗੇਟ ਦੇ ਉੱਪਰ ਉੱਪਰ ਜਿੱਥੇ ਜਗ੍ਹਾ ਬਣੀ ਹੋਈ ਹੈ ਨਾ, ਮੈਂ ਉੱਥੇ ਗੁਰੂ ਸਾਹਿਬਾਂ ਦੀ ਤਸਵੀਰ ਲਗਾਈ ਹੋਈ ਹੈ, ਚਾਹੇ ਵਾਹਿਗੁਰੂ ਲਿਖ ਕੇ ਲਗਾ ਲਿਆ, ਚਾਹੇ ਕੁਛ ਵੀ ਹੈ ਨਾ। ਜਦੋਂ ਵੀ ਆਪਾਂ ਉਧਰ ਨਿਗਾਹ ਮਾਰਦੇ ਨਾ, ਐਟੋਮੈਟਿਕ ਮਨ ਦੇ ਵਿੱਚੋਂ ਵਾਹਿਗੁਰੂ ਨਿਕਲਦਾ ਹਨਾ। ਮੈਂ ਤੁਹਾਨੂੰ ਦਿਖਾਇਆ ਆਪਣੇ ਉੱਪਰ ਸਾਡੇ ਹਨਾ ਇੱਕ ਕਮਰਾ ਸੀ ਗੁਰੂ ਸਾਹਿਬਾਂ ਵਾਸਤੇ, ਪਾਠ ਵਾਸਤੇ ਅਲੱਗ ਬਣਾਇਆ ਹੋਇਆ। ਜਦੋਂ ਐਟੋਮੈਟਿਕ ਉੱਪਰ ਪੌੜੀਆਂ ਤੇ ਪੈਰ ਰੱਖੀਂਦਾ ਨਾ, ਮਨ ਦੇ ਵਿੱਚ ਵਾਹਿਗੁਰੂ ਐਟੋਮੈਟਿਕ ਹੀ ਨਿਕਲਦਾ।
ਜਦੋਂ ਤੁਸੀਂ ਆਪਣੇ ਘਰ ਦੇ ਵਿੱਚ ਹਰ ਟਾਈਮ ਸਿਮਰਨ ਕਰੋਗੇ, ਨਾਮ ਜਪੋਗੇ, ਖਾਣਾ ਬਣਾਉਂਦੇ, ਝਾੜੂ ਪੋਚਾ ਕਰਦੇ, ਖੇਤ ਦੇ ਵਿੱਚ ਕੰਮ ਕਰਦੇ, ਤਾਂ ਵਾਹਿਗੁਰੂ ਜੀ ਐਟੋਮੈਟਿਕਲੀ ਤੁਹਾਡੇ ਕੰਮਾਂ ਦੇ ਵਿੱਚ ਬਰਕਤਾਂ ਪਾਉਣ ਲੱਗ ਜਾਣਗੇ। ਤੁਹਾਡੇ ਬੱਚੇ ਤੁਹਾਨੂੰ ਦੇਖ ਦੇਖ ਕੇ ਉਸ ਚੀਜ਼ ਨੂੰ ਜ਼ਰੂਰ ਅਪਣਾਉਣਗੇ, ਚਾਹੇ ਉਹ ਭਟਕ ਜਾਣ, ਬੁਰੀ ਸੰਗਤ ਦੇ ਵਿੱਚ ਫਸ ਜਾਣ, ਪਰ ਫਿਰ ਵੀ ਗੁਰੂ ਸਾਹਿਬ ਜੀ ਉਹਨਾਂ ਨੂੰ ਉੱਥੋਂ ਕੱਢ ਕੇ ਲਿਆਉਣਗੇ। ਤਾਂ ਵੀਡੀਓ ਚੰਗੀ ਲੱਗਦੀ ਹੁੰਦਾ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਲਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਗੁਰੂ ਸਾਹਿਬ ਜੀ ਨੇ ਜਾਣ ਲੱਗਿਆ ਇਹੀ ਕਿਹਾ ਸੀ ਕਿ ਅਸੀਂ ਦੇਹ ਰੂਪ ਦੇ ਵਿੱਚ ਇੱਥੋਂ ਜਾ ਰਹੇ ਹਾਂ, ਪਰ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਸਾਡੀ ਜੋਤ ਰਹੇਗੀ। ਤੁਸੀਂ ਜੋ ਵੀ ਮੰਗੋਗੇ ਤੁਹਾਨੂੰ ਵਾਹਿਗੁਰੂ ਜੀ, ਮਤਲਬ ਕਿ ਗੁਰੂ ਗ੍ਰੰਥ ਸਾਹਿਬ ਜੀ ਤੋਂ ਜ਼ਰੂਰ ਮਿਲੂਗਾ। ਪਰ ਭਰੋਸਾ ਰੱਖਿਓ, ਕਦੇ ਵੀ ਤੁਹਾਡਾ ਮਨ ਡੋਲਦਾ ਹੈ ਤਾਂ ਤੁਸੀਂ ਗੁਰੂ ਸਾਹਿਬ ਜੀ ਤੋਂ ਕੋਈ ਵੀ ਗੱਲ ਪੁੱਛ ਸਕਦੇ ਹੋ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤੁਸੀਂ ਹੁਕਮਨਾਮਾ ਵੀ ਲੈ ਸਕਦੇ ਹੋ ਅਰਦਾਸ ਕਰਕੇ, ਤੁਸੀਂ ਗੁਰੂ ਸਾਹਿਬਾਂ ਨੂੰ ਪਰਚੀ ਪਾ ਕੇ ਵੀ ਪੁੱਛ ਸਕਦੇ ਹੋ ਵੀ ਇਹ ਵਾਹਿਗੁਰੂ ਜੀ ਮੇਰਾ ਇਹ ਕਾਰਜ ਬਣੇਗਾ ਜਾਂ ਨਹੀਂ ਬਣੇਗਾ। ਦੇਖੋ, ਇਹ ਚੀਜ਼ ਤਾਂ ਹੋਵੇਗੀ ਅਗਰ ਤੁਹਾਨੂੰ ਭਰੋਸਾ ਹੋਵੇਗਾ, ਅਗਰ ਤੁਸੀਂ ਗੁਰੂ ਸਾਹਿਬਾਂ ਨੂੰ ਹਾਜ਼ਰ ਨਾਜ਼ਰ ਸਮਝੋਗੇ ਤਾਂ ਇਹ ਕਰਕੇ ਜ਼ਰੂਰ ਦੇਖਿਓ, ਦੇਖਿਓ ਤੁਹਾਡੇ ਮਨ ਨੂੰ ਕਿੰਨਾ ਸਕੂਨ ਮਿਲੂਗਾ। ਤੁਸੀਂ ਪੰਜ ਮਿੰਟ ਦਸ ਮਿੰਟ ਨਾ ਚੌਂਕੜਾ ਲਗਾ ਕੇ ਬਸ ਵਾਹਿਗੁਰੂ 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 ਇਸ ਤਰੀਕੇ ਨਾਲ ਜਪ ਕੇ ਦੇਖਿਓ, ਤੁਹਾਡਾ ਦਿਮਾਗ ਵੀ ਸ਼ਾਂਤ ਹੋਏਗਾ, ਤੁਹਾਡਾ ਮਨ ਵੀ ਸ਼ਾਂਤ ਹੋਏਗਾ, ਤੁਹਾਨੂੰ ਹਰ ਖੁਸ਼ੀ ਮਿਲੇਗੀ। ਮਿਲਾਂਗੇ ਆਪਾਂ ਹੁਣ ਅਗਲੀ ਵੀਡੀਓ ਦੇ ਵਿੱਚ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ।